ਦੇਖੋ ਜੋ ਜੋ ਗੱਲਾਂ ਮੈਂ ਤੁਹਾਨੂੰ ਕਹੀਆਂ ਪੂਰੀ ਇੱਕ ਗੱਲ ਸੱਚ ਹੁੰਦੀ ਜਾ ਰਹੀ ਹੈ ਭਗਵੰਤ ਮਾਨ ਦੀ ਕੇਜਰੀਬਾਲ ਦੀ ਬੁਖਲਾਹਟ ਮੈਨੂੰ ਚੁੱਪ ਕਰਾਉਂਦੀ ਆਪੋਜੀਸ਼ਨ ਦੇ ਲੀਡਰਸ ਨੂੰ ਚੁੱਪ ਕਰਾਉਂਦੀ ਕਿਉਂਕਿ ਬਹੁਤ ਕੱਟ ਗੋਲਦੇ ਆ ਅੱਜ ਵੇਖਣ ਨੂੰ ਮਿਲਿਆ ਜਿੰਨ ਅੱਜ ਹੀ ਮੇਰੇ ਤੇ ਕੱਲ ਰਾਤ ਨੂੰ ਵਿਜੀਲੈਂਸ ਦਾ ਪੱਥਿਆ ਦਰਜ ਕੀਤਾ ਅੱਜ ਇੱਕ ਇੰਦਰਪਾਲ ਨਾਮ ਦੇ ਡੀਐਸਪੀ ਜਿਹੜੇ ਆਪਦੇ ਨੂੰ ਕੋਈ ਇੰਟਰੋਡਕਸ਼ਨ ਨਹੀਂ ਦਿੱਤੀ ਪੰਜਾਹ ਤੋਂ ਵੱਧ ਬੰਦੇ ਲੈ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਅਸੀਂ ਸੀਗੇ ਗ੍ਰਹਿ ਵਿਖੇ ਉੱਥੇ ਧਾਵਾ ਬੋਲਿਆ ਮੈਂ ਲੋਕਾਂ ਨੂੰ ਮਿਲ ਰਿਹਾ ਸੀ ਸਵੇਰੇ ਧੱਕੇ ਨਾਲ ਮਾਰ-ਮਾਰ ਠੋਡੇ ਅੰਦਰ ਬੜਿਆ ਹਾਂ ਉਸ ਤੋਂ ਬਾਅਦ ਜਦ ਇੱਥੇ ਮਾਹੌਲ ਇਸ ਗੱਲ ਤੇ ਲੋਕਾਂ ਨੇ ਇਤਰਾਜ਼ ਕੀਤਾ ਕਿ ਇਹ ਕੀ ਤਰੀਕਾ ਤੁਸੀਂ ਕਾਨੂੰਨ ਨੂੰ ਅਸੀਂ ਸਬਮਿਟ ਕਰਦੇ ਹਾਂ ਮਗਰ ਕਾਨੂੰਨ ਦੀਆਂ ਧੱਜੀਆਂ ਉਡਾਉਂਦੀਆਂ ਉਹਨਾਂ ਨੂੰ ਫੋਨ ਆ ਰਿਹਾ ਸੀ ਪਿੱਛੋਂ ਭਗਵੰਤ ਮਾਨ ਦੇ ਆ ਕੇ ਜਰੀਵਾਲ ਦੇ ਪੁੱਛੋ ਯਸਰ ਗਿਆਸਰ ਕਰਦੇ ਸੀ ਔਰ ਆ ਕੇ ਇਥੇ ਧੱਕੇ ਨਾਲ ਆ ਕੇ ਧੱਕੇ ਸ਼ੈ ਸ਼ੁਰੂ ਕੀਤਾ ਸੀਨੀਅਰ ਅਫਸਰ ਆਏ ਦੇ ਇੰਟਰਵਿਊਡ ਔਰ ਉਹਨਾਂ ਨੇ ਕਿਆਇ ਤੋੜਦੇ ਕੁਝ ਉਪਰਚਾ ਦਾਇਰ ਕੀਤਾ ਵੀ ਐਪਲੀਕੇਸ਼ਨ ਮੈਨੂੰ ਪਹਿ ਤਾਂ ਪਹਿਲਾਂ ਹੀ ਗਿਆ ਸੀ ਮੈਂ ਪਹਿਲਾਂ ਕਿਆ ਸੀਗਾ ਕਿ ਏ ਡੀਜੀਪੀ ਪਰਮਾਨ ਨੂੰ ਜਦ ਬਦਲਿਆ ਹੈ ਇਸ ਲਈ ਬਦਲਿਆ ਕਿ ਤੂੰ ਨੇ ਪਰਚਾ ਬਿਜਨਸ ਤਾਂ ਨਹੀਂ ਦਰਜ ਕੀਤਾ ਹੁਣ ਲਾਇਆ ਇਸੇ ਕੰਮ ਲਈ ਔਰ ਹੁਣ ਮੈਨੂੰ ਪਤਾ ਲੱਗਿਆ ਕਿ ਕੰਦੀ ਘਰ ਕੀਤਾ ਕਿ ਤਾ ਕਿਉਂ ਨਹੀਂ ਹੈ ਉੱਥੇ ਪ੍ਰੈਸ ਪਾਸਿੰਗ ਕਰ ਰਿਹਾ ਅੰਦਰ ਵੜ ਗਿਆ ਔਰ ਪਲਾਂਟ ਕਰ ਸਕਦੇ ਕੁਸ਼ ਮੇਰੇ ਘਰ ਚ ਇੱਥੇ ਵੀ ਪਲਾਂਟ ਕਰ ਸਕਦੇ ਪ੍ਰੈਸ ਨੂੰ ਆਉਂ ਨਹੀਂ ਦਿੱਤਾ ਜਾ ਰਿਹਾ ਵਕੀਲਾਂ ਨੂੰ ਧੱਕੇ ਮਾਰੇ ਗਏ ਆ ਕਾਨੂੰਨ ਦੀ ਹਰ ਤਰੀਕੇ ਦੀ ਧਰਜੀ ਵਿਜੀਲੈਂਸ ਦਾ ਡੀਏ ਦਾ ਪਰਚਾ ਜੇ ਦਰਜ ਕਰਨਾ ਸੀ ਨੋਟਿਸ ਦੇ ਦਿੰਦੇ ਦਰਜ ਕਰ ਦਿੰਦੇ ਜਿਹੜਾ ਦਰਜ ਕਰ ਸੋ ਬੜਾ ਕਲੀਅਰ ਹੈ ਕਿ ਕਾਨੂੰਨ ਦੀਆਂ ਧਰਜੀਆਂ ਬਣੀਆਂ ਜਾਂ ਇਹਨੇ ਬਖਲਾਹਟ ਦੇ ਮੇਰੇ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਰਿਹਾ ਸੀ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਲੜਾਈ ਲੜਾਂਗੇ ਔਰ ਜਿਵੇਂ ਐਨਟੀਪੀਐਸ ਦੇ ਪਰਚੇ ਤੇ ਸਰਕਾਰ ਫੇਲ ਹੋਈ ਮੈਂ ਤੁਹਾਨੂੰ ਕਿਹਾ ਸੀ ਨਿਕੰਮਾ ਪਰਚਾ ਕਰ ਰਹੇ ਔਰ ਡੀਏ ਦਾ ਪਰਚਾ ਨਿਕੰਮਾ ਹੀ ਔਰ ਸਿਰਫ ਇਛ ਲਈ ਹੈ ਕਿ ਚੁੱਪ ਕਰਾਓ ਆਪੋਜੀਸ਼ਨ ਆਪੋਜੀਸ਼ਨ ਨਹੀਂ ਚੁੱਪ ਕਰੂਗੀ ਪੰਜਾਬ ਦੇ ਲੋਕ ਜਾਗਣ ਤਕੜੇ ਹੋ ਕੇ ਲੜਾਈ ਲੜਨ ਔਰ ਮੈਂ ਤੁਹਾਨੂੰ ਅੱਜ ਦੱਸਦਾ ਬੜੇ ਝੂਠ ਦੱਸੇ ਜਾਂਦੇ ਸਭ ਝੂਠ ਹੋਊਗਾ ਕੋਈ ਇਹ ਜੀ ਗੱਲ ਨਹੀਂ एवरीथिंग ਇਜ਼ ਇਨਕਮ ਟੈਕਸ ਅਪਰੂਵਡ ਐਨ ਐਸ ਕਹਾਣੀਆਂ ਵਿੱਚ ਵੇਚੀਆਂ ਜਾਣਗੇ ਜਿਵੇਂ ਸੁਪਰੀਮ ਕੋਰਟ ਚ ਗਏ ਫੇਲ ਹੋ ਕੇ ਆਇਆ ਹਾਈ ਕੋਰਟ ਚ ਫੇਲ ਹੋਏ ਇਸ ਕੇਸ ਜੇ ਵੀ ਫੇਲ ਹੋਣਗੇ ਮਗਰ ਸਚਾਈ ਲੋਕਾਂ ਨੂੰ ਪਤਾ ਹੋਣੀ ਚਾਹੀਦੀ ਕਿ ਕਿਵੇਂ ਧੀਆਂ ਪਾਗੀਆਂ ਜਾ ਰਹੀਆਂ ਹਨ ਮੈਂ ਪਹਿਲੇ ਦਿਨ ਕਿਹਾ ਸੀ ਭਗਵੰਤ ਮਾਖਰੋਤਾ ਹੀ ਟੱਕਰਾਂ ਵਿੱਚ ਆਈ ਐਮ ਕਾਨੂੰਨ ਨੂੰ ਮੰਨਦੇ ਸਬਮਿਟਡ ਹਨ ਮਗਰ ਤਾਂ ਕਹੀ ਚਾਹੀਦੀ